ਜਲੰਧਰ ਦੇ ਮਸ਼ਹੂਰ ਕਾਮੇਡੀਅਨ 'ਪਤੀਲਾ ਜੀ ਉਰਫ ਸੰਦੀਪ ਦੇ ਘਰ ਵਿੱਚ ਚੋਰੀ ਹੋਣ ਦੀ ਖਬਰ ਸਾਹਮਣੇ ਆਈ ਹੈ ਤੇ ਇਸ ਦੀਆਂ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਚੁੱਕੀਆਂ ਨੇ। ਇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਪਹਿਲਾਂ ਚੋਰ ਘਰ ਦੀ ਕੰਧ ਨੂੰ ਟੱਪ ਕੇ ਅੰਦਰ ਦਾਖਲ ਹੁੰਦਾ ਹੈ ਤੇ ਉਸ ਤੋਂ ਬਾਅਦ ਪੇਚਕਸ ਦੀ ਮਦਦ ਦੇ ਨਾਲ ਅਲਮਾਰੀ ਖੋਲ੍ਹ ਕੇ ਉਸ ਵਿੱਚ ਪਏ ਗਹਿਣੇ ਅਤੇ ਪੰਜਾਹ ਹਜ਼ਾਰ ਦਾ ਕੈਸ਼ ਲੈ ਕੇ ਫਰਾਰ ਹੋ ਜਾਂਦਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਕਮੇਡੀਅਨ ਨੇ ਦੱਸਿਆ ਕਿ ਉਹ ਘਰ ਤੋਂ ਬਾਹਰ ਗਏ ਹੋਏ ਸੀ ਤੇ ਜਦੋਂ ਵਾਪਸ ਆਏ ਤਾਂ ਘਰ ਦੇ ਡਾਈਨਿੰਗ ਟੇਬਲ ਤੇ ਬੇਟੇ ਨੇ ਇੱਕ ਪੇਚਕਸ ਪਿਆ ਦੇਖਿਆ ਤੇ ਉਸਨੇ ਕਿਹਾ ਕਿ ਪਾਪਾ, ਇਹ ਸਾਡਾ ਨਹੀਂ ਹੈ। ਮੈਨੂੰ ਇਸ ਤੇ ਸ਼ੱਕ ਹੋਇਆ ਤੇ ਉਸਨੇ ਕਿਹਾ ਕਿ ਅਸੀਂ ਅਲਮਾਰੀ ਨੂੰ ਖੋਲ੍ਹ ਕੇ ਦੇਖਿਆ ਤਾਂ ਉਸ 'ਚ ਪਏ ਗਹਿਣੇ ਤੇ ਪੰਜਾਹ ਹਜ਼ਾਰ ਦੀ ਨਕਦੀ ਚੋਰੀ ਸੀ ਤੇ ਜਦੋਂ ਸੀਸੀਟੀਵੀ ਦੇਖੀ ਗਈ ਤਾਂ ਉਸ ਵਿੱਚ ਇਹ ਸਾਫ਼ ਹੋ ਗਿਆ ਕਿ ਘਰ ਦੇ ਵਿੱਚ ਚੋਰੀ ਹੋਈ ਹੈ। ਇਸ ਮੌਕੇ ਮਸ਼ਹੂਰ ਕਮੇਡੀਅਨ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ ਸਰ, ਕੀ ਨਾਮ ਆਪਣਾ ਜੀ?
ਸੰਦੀਪ ਜੀਤ ਕਾਮੇਡੀਅਨ ਨਾਮ ਹੈ ਪਤੀਲਾ ਜੀ।
ਜੀ ਸਰ, ਕੀ ਮਾਮਲਾ ਕੀ ਹੋਇਆ ਸਰ ਇਹਦਾ ਜੀ?
ਸੀਸੀਟੀਵੀ ਚੈੱਕ ਕੀਤਾ ਜੀ, ਆ ਕੇ ਲੱਗਾ ਤੇ ਇੱਕ ਪੇਚਕਸ ਅਣਪਛਾਤਾ ਨਜ਼ਰ ਆਇਆ ਸੀਗਾ।
ਜੀ।
ਤੇ ਬੱਚਿਆਂ ਨੇ ਕਿਹਾ, ਪਾਪਾ, ਇਹ ਪੇਚਕਸ ਤਾਂ ਆਪਣਾ ਹੈ ਨਹੀਂਗਾ। ਮੈਨੂੰ ਇੱਕਦਮ ਸ਼ੱਕ ਪਿਆ, ਮੈਂ ਕਿਹਾ ਦੇਖੋ ਕੋਈ ਨੁਕਸਾਨ ਤਾਂ ਨਹੀਂ ਹੋਇਆ।
ਜੀ।
ਜਦੋਂ ਦੇਖਿਆ ਅਲਮਾਰੀਆਂ ਦੇ ਦਰਵਾਜ਼ੇ ਖੁੱਲ੍ਹੇ ਹੋਏ ਸੀਗੇ ਤੇ ਡੱਬੀਆਂ ਪਈਆਂ ਹੋਈਆਂ ਸੀਗੀਆਂ ਗਹਿਣਿਆਂ ਦੀਆਂ ਤੇ ਗਹਿਣੇ ਚੋਰੀ।
ਹੂੰ ਕਰੀਬ ਕਿੰਨਾ ਨੁਕਸਾਨ ਹੋ ਗਿਆ ਆਪਣੇ?
ਚੈਨੀਆਂ ਪੁਰਾਣੀਆਂ ਲਈਆਂ ਸੀ, ਰੇਟ ਤੋਂ ਵੱਧ ਪੰਜਾਹ ਕੁ ਹਜ਼ਾਰ ਰੁਪਏ ਕੈਸ਼।
ਕੈਸ਼ ਵਗੈਰਾ, ਕੈਸ਼ ਵਗੈਰਾ ਸੀ? ਅਤੇ ਸੀ ਸੀ ਟੀ ਵੀ ਫੋਟੋ 'ਚ ਕਿੰਨੇ ਬੰਦੇ ਨਜ਼ਰ ਆ ਰਹੇ ਜੀ ਵਾਰਦਾਤ?
ਇੱਕ ਬੰਦਾ ਨਜ਼ਰ ਆ ਰਿਹਾ ਜੀ, ਬਿਨਾਂ ਮੂੰਹ ਢੱਕੇ ਤੋਂ ਬੜੇ ਸ਼ਰੇਆਮ ਆਇਆ, ਸ਼ਰੇਆਮ ਟੱਪ ਕੇ ਜਿੱਦਾਂ ਜਿੱਦਾਂ ਸਮਾਨ ਉਹਨੇ ਜਿੱਦਾਂ ਜਿੱਦਾਂ ਖੋਲ੍ਹਿਆ ਉੱਦਾਂ ਉੱਦਾਂ ਬੰਦ ਕਰਕੇ ਗਿਆ।
ਠੀਕ ਹੈ।
ਪਤਾ ਨਹੀਂ ਉਹਦੇ ਕੋਲ ਚਾਬੀ ਕਿਹੜੀ ਮਾਸਟਰ ਚਾਬੀ ਸੀਗੀ, ਜਿਹੜੀ ਇੱਕ ਚਟਕਣੀ ਲੱਗੀ ਹੋਈ ਸੀਗੀ ਉਹ ਉਹਦੇ ਕੋਲ ਖੁੱਲ੍ਹੀ ਨਹੀਂ, ਕਿਉਂਕਿ ਉਹਦੇ ਚਾਬੀਆਂ ਨਹੀਂ ਸੀ, ਉਹ ਉਹਨੇ ਤੋੜੀ ਆ। ਬਾਕੀ ਆਪਣੀ ਚਾਬੀ ਨਾਲ ਹੀ ਖੋਲ੍ਹਿਆ, ਚਾਬੀ ਨਾਲ ਹੀ ਬੰਦ ਕਰਕੇ ਗਿਆ।
ਸਰ, ਰਾਤ ਦਾ ਸਮਾਂ, ਦਿਨ ਦਾ ਸਮਾਂ?
ਰਾਤ ਦਾ ਸਮਾਂ ਜੀ, ਇੱਕ ਵੱਜ ਕੇ ਤਕਰੀਬਨ ਬਤਾਲੀ ਤਰਤਾਲੀ ਮਿੰਟ 'ਤੇ ਆਇਆ ਜੀ ਉਹ।
ਸਰ, ਇਸ ਬੰਦੇ ਨੂੰ ਸ਼ਿਕਾਇਤ ਦੇ ਦਿੱਤੀ?
ਹਾਂਜੀ।
ਸ਼ਿਕਾਇਤ ਦੇ ਦਿੱਤੀ ਇਸ ਬੰਦੇ ਸਰ ਪੁਲਿਸ ਨੂੰ?
ਹਾਂਜੀ, ਤੁਸੀਂ ਹੁਣੀ ਨੋਟ ਕੀਤਾ।
ਨਹੀਂ ਨਹੀਂ, ਦੇ ਦਿੱਤੀ ਤੁਸੀਂ ਸਰ?
ਹਾਂਜੀ ਹਾਂਜੀ।
ਠੀਕ ਹੈ।
ਦੱਸ ਦਈਏ ਕਿ ਚੋਰੀ ਦੀ ਘਟਨਾ ਦੀ ਸੂਚਨਾ ਮਿਲਦਿਆਂ ਹੀ ਮੌਕੇ ਦੇ ਉੱਤੇ ਪੁਲਿਸ ਮੁਲਾਜ਼ਮ ਵੀ ਪਹੁੰਚ ਗਏ ਤੇ ਉਹਨਾਂ ਨੇ ਸੀਸੀਟੀਵੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਛਾਣਬੀਣ ਸ਼ੁਰੂ ਕਰ ਦਿੱਤੀ। ਇਸ ਮੌਕੇ ਪੁਲਿਸ ਮੁਲਾਜ਼ਮ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਾਮਲਾ ਕੁਛ ਨਹੀਂ, ਇਹ ਪਤੀਲਾ ਜੀ ਹੈ ਕਮੇਡੀਅਨ।
ਜੀ।
ਇਹਨਾਂ ਦੇ ਘਰ ਪੁੱਜੇ ਆ, ਪਤਾ ਲੱਗਾ ਕਹਿੰਦੇ ਚੋਰੀ ਹੋਈ ਹੈ।
ਜੀ।
ਤੇ ਅਸੀਂ ਪਹੁੰਚੇ ਹਾਂ ਇੱਥੇ, ਆਣ ਕੇ ਇਹਨਾਂ ਦੇ ਤਾਲੇ ਕੋਈ ਨਹੀਂ ਟੁੱਟਿਆ।
ਜੀ।
ਪਰ ਲੇਕਿਨ ਬੰਦਾ ਅੰਦਰ ਜ਼ਰੂਰ ਦਾਖਲ ਹੋਇਆ, ਕਿਉਂਕਿ ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੇ ਵਿੱਚ ਪਤਾ ਲੱਗ ਰਿਹਾ ਵੀ ਅੰਦਰ ਦਾਖਲ ਹੋਇਆ ਬੰਦਾ।
ਠੀਕ ਹੈ। ਸਰ, ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਉਹਨਾਂ ਦਾ ਕੁਛ ਸੋਨੇ ਦੇ ਗਹਿਣੇ ਆ ਔਰ ਪੰਜਾਹ ਹਜ਼ਾਰ ਰੁਪਏ ਦੱਸਦੇ ਆ।
ਠੀਕ ਹੈ ਜੀ। ਹੂੰ।
ਤੇ ਬਾਕੀ ਆਪਾਂ ਇਹਨਾਂ ਦੇ ਹੁਣ ਲੈ ਰਹੇ ਉਹਨਾਂ ਕੋਲ ਦਰਖਾਸਤ ਜਾਂ ਬਿਆਨ ਦੇ ਲਿਖਦੇ ਆ ਸਟੇਟਮੈਂਟ।
ਸਰ, ਪਤਾ ਲੱਗਾ ਸੀ ਸੀ ਟੀ ਵੀ 'ਚ ਕਿੰਨੇ ਬੰਦੇ ਜਿਹੜੇ ਵਾਰਦਾਤ ਨੂੰ ਅੰਜਾਮ ਦੇ?
ਨਹੀਂ, ਸਿੰਗਲ ਬੰਦਾ ਇੱਕੋ ਆਇਆ ਵਾ।
ਓਕੇ, ਕਿਹੜਾ ਏਰੀਆ ਕਿਹੜਾ ਪੈਂਦਾ ਹੈ?
ਇਹ ਗੀਤਾ ਕਲੋਨੀ ਹੈ।
ਥਾਣਾ ਕਿਹੜਾ ਪੈਂਦਾ ਸਰ ਉਹਨੂੰ?
ਥਾਣਾ ਨੂੰ ਭਾਰੂ ਕੈਂਪ।
ਆਪਣਾ ਨਾਮ ਬੋਲ ਦਿਓ ਜੀ।
ਮੇਰਾ ਨਾਮ ਐਸ ਆਈ ਬਲਵਿੰਦਰ ਸਿੰਘ ਹੈ।
ਠੀਕ।